ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ Manali ਤੇ ਲੇਹ ਨੂੰ ਆਪਸ 'ਚ ਜੋੜਨ ਵਾਲੀ ਟਨਲ atal tunnel। Pir Panjal ਦੀ ਚਟਾਨਾਂ 'ਚ ਬਣੀ ਇਸ ਟਨਲ ਦੀ ਦੂਰੀ ਕਰੀਬ ਨੌਂ ਕਿਲੋਮੀਟਰ ਹੈ। ਦਸ ਹਜ਼ਾਰ ਫਿੱਟ ਦੀ ਉਚਾਈ ਤੇ ਬਣੀ ਦੁਨੀਆ ਦੀ ਸਭ ਤੋਂ ਵੱਡੀ ਹਾਈਵੇ ਟਨਲ ਹੈ, ਜੋ ਕਿ ਆਪਣੇ ਆਪ 'ਚ ਇੱਕ ਅਜੂਬਾ ਹੈ। ਇਹ ਟਨਲ ਦੋ ਵੈਲੀਜ਼ ਨੂੰ ਆਪਸ 'ਚ ਜੋੜਦੀ ਹੈ, ਕੁੱਲੂ Manali ਵੈਲੀ ਨੂੰ ਤੇ ਲਾਹੌਲ ਸਪੀਤੀ ਵੈਲੀ ਨੂੰ। ਇਸ ਟਨਲ 'ਚ ਤੁਹਾਨੂੰ ਮਾਡਰਨ ਇੰਜੀਨੀਅਰਿੰਗ ਦੇਖਣ ਨੂੰ ਮਿਲ ਜਾਂਦੀ ਹੈ। ਹਰ ਸੱਠ ਮੀਟਰ ਤੇ ਫਾਇਰ ਹਾਈਡਰੈਂਟਸ ਇੰਸਟਾਲ ਕੀਤੇ ਗਏ ਨੇ। ਹਰ ਢਾਈ ਸੌ ਮੀਟਰ ਤੇ ਸੀ ਸੀ ਟੀ ਵੀ ਕੈਮਰਾਜ਼ ਨੇ, ਜੋ ਤੁਹਾਡੀ
ਇੱਧਰੋਂ ਘੱਟ ਆ ਰਹੀਆਂ, ਇੱਧਰ ਨੂੰ ਜ਼ਿਆਦਾ ਜਾ ਰਹੀਆਂ।
ਨਾਲੇ ਇਧਰੋਂ ਟਾਈਮ ਹੈ ਨਾ ਜਾਣ ਦਾ, ਸ਼ਾਮ ਵੇਲੇ ਤਾਂ ਹੋ ਜਾਏਗਾ ਟ੍ਰੈਫਿਕ।
ਹਰ ਇੱਕ ਐਕਟੀਵਿਟੀ ਨੂੰ ਰਿਕਾਰਡ ਕਰਦੇ ਨੇ। ਐਮਰਜੈਂਸੀ ਕਾਲਸ ਦੇ ਲਈ ਟੈਲੀਫੋਨ ਲਾਈਨਸ ਵੀ ਦਿੱਤੀਆਂ ਗਈਆਂ ਨੇ
ਤੋਂ ਪੰਜ ਪੰਜ ਕਿਲੋਮੀਟਰ ਹੈ ਤੋਂ
ਹੂੰ।
ਤੇ ਹਰ ਪੰਜ ਸੌ ਮੀਟਰ ਤੇ ਐਮਰਜੈਂਸੀ ਐਗਜ਼ਿਟਸ ਵੀ ਬਣਾਏ ਗਏ ਨੇ।
ਪੰਜ ਪੰਜ ਕਿਲੋਮੀਟਰ। ਤੁਹਾਡੇ ਹਿਸਾਬ ਨਾਲ ਕਿਲੋਮੀਟਰ ਚੱਲੇਗੀ ਟਨਲ।
ਟਾਈਮ ਹੈ ਨਾ ਜਾਣ ਦਾ, ਸ਼ਾਮ ਵੇਲੇ ਤਾਂ ਹੋ ਜਾਏਗਾ ਟ੍ਰੈਫਿਕ।
ਇਸ ਟਨਲ ਦੇ ਵਿੱਚ ਸਪੀਡ ਲਿਮਿਟ ਚਾਲੀ ਤੋਂ ਸੱਠ ਰੱਖੀ ਗਈ ਹੈ ਅਤੇ ਰੁਕਣਾ ਮਨ੍ਹਾ ਹੈ।
ਤੋਂ ਪੰਜ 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 ਕਿਲੋਮੀਟਰ ਹੈ
ਟਨਲ ਦੀ ਛੱਤ ਨੂੰ ਵੈਂਟੀਲੇਸ਼ਨ ਦਾ ਧਿਆਨ ਰੱਖ ਕੇ ਡਿਜ਼ਾਈਨ ਕੀਤਾ ਗਿਆ ਹੈ। ਅਗਰ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਹੁੰਦੀ ਹੈ ਤੇ ਇਸ ਦੇ ਅੰਦਰ ਦਮ ਨਹੀਂ ਘੁੱਟਦਾ। ਇਸ ਟਨਲ ਦੀ ਨਿਗਰਾਨੀ ਦੇ ਲਈ ਇੱਕ ਸੌ ਪੰਜਾਹ ਕੈਮਰਾਜ਼ ਨੂੰ ਇੰਸਟਾਲ ਕੀਤਾ ਗਿਆ ਹੈ ਤੇ ਇੱਕ ਮਾਸਟਰ ਕੰਟਰੋਲ ਰੂਮ ਹੈ, ਜੋ ਇਨ ਕੈਮਰਾਜ਼ ਨੂੰ ਕੰਟਰੋਲ ਕਰਦਾ ਹੈ। ਇਸ ਟਨਲ ਨੇ Manali ਟੂ ਲੇਹ ਦਾ ਰਾਸਤਾ ਕਰੀਬ ਪੰਜਾਹ ਕਿਲੋਮੀਟਰ ਘੱਟ ਕਰ ਦਿੱਤਾ ਹੈ। ਹੁਣ ਇਹ ਰਾਸਤਾ ਚਾਰ ਤੋਂ ਪੰਜ ਘੰਟੇ ਜਲਦੀ ਕਵਰ ਹੋ ਜਾਂਦਾ ਹੈ। ਇਸ ਦੇ ਨਾਲ ਹੀ ਲਾਹੌਲ ਤੇ ਸਪੀਤੀ ਦਾ ਰਾਸਤਾ, ਜੋ ਕਿ ਛੇ ਮਹੀਨੇ ਦੇ ਲਈ ਬੰਦ ਰਹਿੰਦਾ ਸੀ, ਹੁਣ ਉਹ ਰਾਸਤਾ ਪੂਰੇ ਸਾਲ ਦੇ ਲਈ ਯੂਜ਼ ਵਿੱਚ ਆ ਗਿਆ ਹੈ। Atal Tunnel ਆਸ-ਪਾਸ ਦੇ ਲੋਕਾਂ ਦੇ ਲਈ ਇੱਕ ਵਰਦਾਨ ਦਾ ਰੂਪ ਸਾਬਿਤ ਹੋਈ ਹੈ। ਇਸ ਟਨਲ ਬਣਨ ਦੇ ਨਾਲ ਮੈਡੀਕਲ ਫੈਸਿਲਿਟੀਜ਼ ਟਾਈਮ 'ਤੇ ਤੇ ਬਹੁਤ ਜਲਦੀ ਲੋਕਾਂ ਤੱਕ ਪਹੁੰਚ ਰਹੀਆਂ ਨੇ, ਜਿਸ ਨਾਲ ਹਰ ਸਾਲ ਹਜ਼ਾਰਾਂ ਜਾਨਾਂ ਨੂੰ ਬਚਾਇਆ ਜਾ ਰਿਹਾ ਹੈ।
Atal Tunnel ਤੋਂ ਅਸੀਂ ਹੁਣ ਬਾਹਰ ਨਿਕਲਣ ਲੱਗੇ ਹਾਂ ਤੇ ਤੁਹਾਨੂੰ ਵਿਊ ਦਿਖਾਉਂਦੇ ਹਾਂ ਕਿੰਨੇ ਸੋਹਣੇ ਆ।
ਕਿੰਨੀ ਰੋਸ਼ਨੀ ਉਹ ਵੇਖਣਾ।
ਵਾਹ।
ਦੋਸਤੋ, ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਇਨਫੋਰਮੇਸ਼ਨ ਕਿਵੇਂ ਦੀ ਲੱਗੀ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇਹੋ ਜਿਹੀਆਂ ਹੋਰ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ।